ਹੋਵੋਗੇ। ਸੋ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr.SAROAY-FITNESS ਦੇ ਵਿੱਚ ਜੀ। ਸੋ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਆਪਾਂ ਐਤਵਾਰ ਨੂੰ, ਸੰਡੇ ਨੂੰ ਆਪਾਂ ਲਾਈਵ ਹੁੰਦੇ ਹੁੰਦੇ ਆ। ਸੋ ਇਸ ਸੰਡੇ ਨੂੰ ਜੀ ਆਪਾਂ ਲਾਈਵ ਨਹੀਂ ਆ ਸਕੇ ਹੈਗੇ, ਕਿਉਂਕਿ ਮੇਰਾ ਔਨਲਾਈਨ ਟ੍ਰੇਨਿੰਗ ਦਾ ਜਿਹੜਾ ਸੈਸ਼ਨ ਸੀਗਾ ਉਹ ਚੱਲਦਾ ਪਿਆ ਸੀਗਾ, ਅਤੇ ਇਸ ਕਰਕੇ ਆਪਾਂ ਸੰਡੇ ਨੂੰ ਜਿਹੜਾ ਆਪਾਂ ਲਾਈਵ ਨਹੀਂ ਆ ਸਕੇ ਹੈਗੇ ਨਾ। ਸੋ ਮੰਡੇ ਨੂੰ ਮੈਂ ਥੋੜ੍ਹਾ ਜਿਹਾ ਬਿਜੀ ਸੀਗਾ ਅਤੇ ਅੱਜ ਹੈਗਾ ਮੰਗਲਵਾਰ, ਅਤੇ ਮੈਂ ਸੋਚਿਆ ਕਿਉਂ ਨਹੀਂ ਵੀ ਅੱਜ ਆਪਾਂ ਲਾਈਵ ਹੋਈਏ ਅਤੇ ਜੋ ਵੀ ਤੁਹਾਡੇ ਮੇਰੇ ਭੈਣ ਭਰਾਵਾਂ ਦੇ ਸਵਾਲ ਆ ਪਿਛਲੇ ਵੀਕ ਦੇ, ਅਤੇ ਆਪਾਂ ਉਹ ਕਵਰ ਕਰਾਂਗੇ ਥੋੜ੍ਹੇ ਜਿਹੇ। ਅਤੇ ਜੋ ਵੀ ਤੁਹਾਡੇ ਮੇਰੇ ਭੈਣ ਭਰਾ ਦਾ ਕੋਈ ਸਵਾਲ ਹੋਊਗਾ ਫਿਟਨੈਸ ਨੂੰ ਲੈ ਕੇ, ਭਾਰ ਘਟਾਉਣ ਨੂੰ ਲੈ ਕੇ ਜਾਂ ਭਾਰ ਵਧਾਉਣ ਨੂੰ ਲੈ ਕੇ ਜਾਂ ਡਾਇਟ ਪਲਾਨ ਦੇ ਰਿਗਾਰਡਿੰਗ, ਤਾਂ ਆਪਾਂ ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਅਤੇ ਆਪਾਂ ਕੱਲ੍ਹ ਮੈਂ ਵੀਡੀਓ ਪਾਈ ਸੀਗੀ ਵੀ ਫ੍ਰੀ ਡਾਇਟ ਪਲਾਨ ਦੀ, ਇੱਕ ਮਹੀਨੇ ਦੇ ਫ੍ਰੀ ਡਾਇਟ ਪਲਾਨ ਦੀ ਮੈਂ ਗੱਲ ਪਾਈ ਸੀਗੀ ਵੀ ਮੈਂ ਤੁਹਾਨੂੰ ਖੁਦ ਤੁਹਾਨੂੰ ਮੈਂ ਜੇ ਦੇਖੋ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਕੋਈ ਪਰਸਨਲ ਡਾਇਟ ਪਲਾਨ ਮਤਲਬ ਵੀ ਮੇਰੇ ਕੋਲ ਬਣਵਾਉਂਦਾ ਵਾ, ਤਾਂ ਉਹਦੇ ਚਾਰਜਸ ਹੁੰਦੇ ਆ, ਫੀਸ ਹੁੰਦੀ ਮੰਥਲੀ। ਅਤੇ ਮੈਂ ਪਾਇਆ ਸੀਗਾ ਵੀ ਮੈਂ ਤੁਹਾਨੂੰ ਫ੍ਰੀ ਆਫ ਕੋਸਟ ਤੁਹਾਨੂੰ ਮੈਂ ਡਾਇਟ ਪਲਾਨ ਜਿਹੜਾ ਮੈਂ ਤੁਹਾਨੂੰ ਬਣਾ ਕੇ ਦੇਵਾਂਗਾ ਨਾ ਮਹੀਨੇ ਦਾ, ਇੱਕ ਮਹੀਨੇ ਦਾ ਡਾਇਟ ਪਲਾਨ। ਅਤੇ ਉਹਦੇ ਵਾਸਤੇ ਆਪਾਂ ਕੁਛ ਸ਼ਰਤਾਂ ਰੱਖੀਆਂ ਸੀਗੀਆਂ ਵੀ ਉਹਦੇ ਵਾਸਤੇ ਆਪਾਂ ਸ਼ਰਤਾਂ ਰੱਖੀਆਂ ਸੀਗੀਆਂ ਵੀ ਮਤਲਬ ਵੀ ਇੱਕ ਤਾਂ ਤੁਸੀਂ ਮੇਰਾ ਜਿਹੜਾ YouTube channel ਆ, ਇਹ ਵਾਲਾ ਮੇਰਾ YouTube channel ਆ, ਇਹਨੂੰ ਤੁਸੀਂ ਸਬਸਕ੍ਰਾਈਬ ਕਰਨਾ ਵਾ ਅਤੇ ਤੁਸੀਂ ਮੈਨੂੰ Instagram ਦੇ ਉੱਤੇ ਤੁਸੀਂ ਮੈਨੂੰ ਫੋਲੋ ਕਰਨਾ ਵਾ, ਠੀਕ ਹੈ ਜੀ। ਅਤੇ ਇੱਕ ਮੇਰੀ ਜਿਹੜੀ ਕੋਈ ਵੀ ਮੇਰੀ ਵੀਡੀਓ ਵਾ, ਕੋਈ ਵੀ ਮੇਰੀ ਵੀਡੀਓ ਜਿਹੜੀ ਫਿਟਨੈਸ ਨੂੰ ਲੈ ਕੇ ਤੁਸੀਂ ਘੱਟੋ ਘੱਟ 4 ਮੈਂਬਰਾਂ ਦੇ ਵਿੱਚ ਤੁਸੀਂ ਸ਼ੇਅਰ ਕਰਨੀ, ਯਾਨੀ ਕਿ 4 ਗਰੁੱਪਾਂ ਦੇ ਵਿੱਚ ਤੁਸੀਂ ਮੇਰੀ ਵੀਡੀਓ ਸ਼ੇਅਰ ਕਰਨੀ ਆ ਅੱਗੇ, ਹੈ ਨਾ। ਅਤੇ ਤੁਸੀਂ ਉਹ ਮੇਰੀ ਵੀਡੀਓ 4 ਲੋਕਾਂ ਦੇ ਵਿੱਚ ਸ਼ੇਅਰ ਕਰਕੇ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਅਤੇ ਮੈਨੂੰ Instagram 'ਤੇ ਫੋਲੋ ਕਰਕੇ ਉਹਦਾ ਸਕਰੀਨਸ਼ੋਟ ਲੈ ਕੇ ਮੈਨੂੰ ਤੁਸੀਂ WhatsApp ਕਰਨਾ ਵਾ, ਹੈ ਨਾ। ਅਤੇ ਜਿਹੜੇ ਵੀ ਮੇਰੇ ਭੈਣ ਭਰਾ ਮਤਲਬ ਵੀ ਫੋਲੋ ਕਰਨਗੇ ਜਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਗੇ ਅਤੇ 4 ਲੋਕਾਂ ਦੇ ਵਿੱਚ ਮੇਰੀ ਵੀਡੀਓ ਸ਼ੇਅਰ ਕਰਨਗੇ, ਅਤੇ ਜਿਹੜੇ ਉਹਦੇ ਵਿੱਚੋਂ 50 ਬੰਦੇ ਹੋਣਗੇ ਪਹਿਲੇ, ਅਤੇ ਉਹਨਾਂ ਨੂੰ ਮੈਂ ਘੱਟੋ ਘੱਟ ਇੱਕ ਮਹੀਨੇ ਦਾ ਡਾਇਟ ਪਲਾਨ ਆ ਜਿਹੜਾ ਫ੍ਰੀ ਆਫ ਕੋਸਟ ਦੇਵਾਂਗਾ ਅਤੇ ਉਹਦੇ ਨਾਲ ਮੈਂ ਤੁਹਾਨੂੰ ਔਨਲਾਈਨ ਟ੍ਰੇਨਿੰਗ ਆ ਜਿਹੜੀ ਮੈਂ ਉਹ ਵੀ ਦੇਵਾਂਗਾ, ਵਰਕਆਊਟ ਦੇ ਬਾਰੇ ਤੁਹਾਨੂੰ ਮੈਂ ਦੱਸਾਂਗਾ, ਹੈ ਨਾ। ਸੋ ਇਹਦੇ ਰਿਗਾਰਡਿੰਗ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਅੱਜ ਮੈਨੂੰ ਫੋਨ ਵੀ ਆਏ, ਮੈਸੇਜ ਵੀ ਆਏ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ। ਸੋ ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਨਾ ਚਾਹੁੰਦਾ ਵੀ ਤੁਸੀਂ ਮੈਨੂੰ ਇੰਨਾ ਪਿਆਰ ਦਿੱਤਾ, ਪਿਆਰ ਬਖਸ਼ਿਆ ਤੁਸੀਂ ਮੈਨੂੰ। ਅਤੇ ਕੁਛ ਕੁ ਬਹੁਤ ਸਾਰੇ ਮੇਰੇ ਭੈਣ ਭਰਾ ਨੇ ਜਿਹੜੇ ਮੇਰੇ ਕੋਲ ਡਾਇਟ ਪਲਾਨ ਲੈ ਕੇ weight ਘਟਾਉਂਦੇ ਨੇ ਜਾਂ ਫਿਰ ਮੇਰੀ ਡਾਇਟ ਪਲਾਨ ਮੇਰੀ ਵੀਡੀਓ ਦੇਖ ਕੇ ਬਹੁਤ ਸਾਰਿਆਂ ਨੇ ਮਤਲਬ ਵੀ weight ਘਟਾ ਲਿਆ, ਹੈ ਨਾ। ਅਤੇ ਤਕਰੀਬਨ ਉਹਨਾਂ ਦੇ ਮਤਲਬ ਮੈਨੂੰ ਸਵਾਲ ਸੀਗੇ ਵੀ ਕਹਿੰਦੇ ਕਿ ਵੀਰ ਜੀ ਕਈਆਂ ਨੂੰ ਮਤਲਬ ਵੀ ਪਤਾ ਨਹੀਂ ਲੱਗਦਾ ਪਿਆ, ਕਹਿੰਦੇ ਵੀਰ ਜੀ ਅਸੀਂ Instagram ਨਹੀਂ ਚਲਾਉਂਦੇ ਹੈਗੇ ਕਈ, ਹੈ ਨਾ, ਵੀਡੀਓ ਤਾਂ ਸ਼ੇਅਰ ਚਲੋ ਕਰੀ ਜਾਂਦੇ ਗਰੁੱਪਾਂ ਦੇ ਵਿੱਚ, ਉਹ ਕਹਿੰਦੇ ਕਿ ਵੀਰ ਜੀ ਅਸੀਂ ਨਾ Instagram ਜਿਹੜਾ ਉਹ ਨਹੀਂ ਚਲਾਉਂਦੇ ਹੈਗੇ, ਵੀ ਅਸੀਂ ਕਿੱਦਾਂ ਕਰੀਏ, ਹੈ ਨਾ। ਸੋ ਕੁਛ ਕੁ Instagram ਚਲਾਉਂਦੇ ਆ, ਅਤੇ ਦੇਖੋ ਜਿਹੜੇ Instagram ਨਹੀਂ ਚਲਾਉਂਦੇ ਹੈਗੇ ਉਹ ਘੱਟੋ ਘੱਟ ਅੱਠ ਬੰਦਿਆਂ ਦੇ ਵਿੱਚ ਮੇਰੀ ਵੀਡੀਓ ਸ਼ੇਅਰ ਕਰ ਦਿਓ, ਅੱਠ ਗਰੁੱਪਾਂ ਦੇ ਵਿੱਚ ਮੇਰੀ ਵੀਡੀਓ ਸ਼ੇਅਰ ਕਰ ਦਿਓ ਜੀ ਤੁਸੀਂ, ਠੀਕ ਹੈ ਜੀ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਵਾ, ਠੀਕ ਹੈ ਜੀ। ਤੇ ਥੱਲੇ ਵੀਡੀਓ ਦੇ ਥੱਲੇ ਵਧੀਆ ਜਿਹਾ ਕਮੈਂਟ ਆ ਜਿਹੜਾ ਤੁਸੀਂ ਜ਼ਰੂਰ ਲਿਖ ਕੇ ਜਾਣਾ, ਠੀਕ ਹੈ ਜੀ। ਤੇ ਵੀਡੀਓ ਦੇ ਥੱਲੇ ਮੇਰੀ ਕੋਈ ਵੀ ਮੇਰੀ ਵੀਡੀਓ ਆ, ਜੇ ਇਸ ਵੀਡੀਓ ਥੱਲੇ ਨਹੀਂ, ਕੋਈ ਵੀ ਹੋਰ ਵੀਡੀਓ ਥੱਲੇ ਤੁਸੀਂ ਮੇਰੇ ਕੋਲ ਵਧੀਆ ਜਿਹਾ ਕੋਈ ਵੀ ਕਮੈਂਟ ਲਿਖ ਕਰ ਦਿਓ, ਠੀਕ ਹੈ ਜੀ। ਤੇ ਅੱਠ ਬੰਦੇ ਦੇ ਵਿੱਚ ਮੇਰੀ ਵੀਡੀਓ ਸ਼ੇਅਰ ਕਰ ਦਿਓ ਤੇ ਆਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਮੈਨੂੰ ਸਕਰੀਨਸ਼ਾਟ ਭੇਜ ਦਿਓ ਤੇ ਮੈਂ ਤੁਹਾਨੂੰ ਜਿਹੜੇ ਉਹ 50 ਬੰਦਿਆਂ ਨੂੰ ਮੈਂ ਡਾਇਟ ਪਲਾਨ ਜਿਹੜਾ ਮੈਂ ਬਣਾ ਕੇ ਦੇਵਾਂਗਾ। ਤਾਂ ਘੱਟੋ ਘੱਟ 25 ਤੋਂ 30 ਬੰਦੇ ਤਕਰੀਬਨ ਹੋ ਚੁੱਕੇ ਆ ਮੇਰੇ ਕੋਲੋਂ, ਹੈ ਨਾ, ਤੇ 20 ਕੁ ਬੰਦੇ ਹੀ ਬਚੇ ਆ। ਤੇ ਹੋ ਸਕਿਆ ਤਾਂ ਕੋਸ਼ਿਸ਼ ਵੀ 50 ਦੀ ਬਜਾਏ ਮੈਂ 60 ਵੀ ਕਰਦਾ, ਠੀਕ ਹੈ ਜੀ। ਉਹਨਾਂ ਨੂੰ ਮੈਂ free of cost diet plan ਆ ਜਿਹੜਾ ਮੈਂ ਤੁਹਾਨੂੰ ਬਣਾ ਕੇ ਦਊਂਗਾ ਜੀ। ਸੋ ਥੋੜ੍ਹੇ ਜਿਹੇ ਕਮੈਂਟ ਆਏ, ਆਪਾਂ ਕਮੈਂਟ ਪੜ੍ਹ ਲਈਏ ਪਹਿਲਾਂ। ਰੋਬਿਨਪ੍ਰੀਤ ਜੀ ਹਾਏ, ਇਹ ਹਰ ਮਤਲਬ ਤਾਲੀਆ ਕਹਿੰਦਾ ਹਾਏ ਜੀ। ਰੋਬਿਨਪ੍ਰੀਤ ਜੀ ਦਾ ਮੈਸੇਜ ਕਹਿੰਦਾ, ਸਤਿ ਸ਼੍ਰੀ ਅਕਾਲ ਸਰ, ਕਿਵੇਂ ਹੋ ਸਰ, ਫੈਮਿਲੀ ਕਿਵੇਂ ਨੇ ਸਭ? ਸਰ ਮੈਂ ਜਿੰਮ ਜੁਆਇਨ ਕਰਨੀ ਆ, ਬੈਸਟ ਡਾਈਟ ਲਈ ਪ੍ਰੋਟੀਨ ਬਹੁਤ ਇੰਪੋਰਟੈਂਟ ਹੈ, ਹੈ ਨਾ। ਸੋ ਮੇਰੇ ਵੱਲੋਂ ਪਹਿਲਾਂ ਤਾਂ ਜੀ ਵੀਰ ਜੀ ਤੁਹਾਨੂੰ, ਚਾਹੇ ਤੁਸੀਂ ਮੇਰੇ ਵੀਰ ਹੋ ਚਾਹੇ ਭੈਣ ਹੋ ਤੁਸੀਂ, ਤੁਹਾਨੂੰ ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ, ਹੈ ਨਾ, ਰੋਬਿਨਪ੍ਰੀਤ ਜੀ। ਤੇ ਫੈਮਿਲੀ ਮੇਰੀ ਬਹੁਤ ਵਧੀਆ, ਚੜ੍ਹਦੀ ਕਲਾ ਜੀ, ਹੈ ਨਾ, ਵਾਹਿਗੁਰੂ ਦੀ ਕਿਰਪਾ ਜੀ। ਤੇ ਬਾਕੀ ਤੁਸੀਂ ਕਿਹਾ ਵੀ ਤੁਸੀਂ ਜਿੰਮ ਜੁਆਇਨ ਕਰਨਾ ਚਾਹੁੰਦੇ ਹੋ, ਹੈ ਨਾ, ਕਿ ਬੈਸਟ ਪ੍ਰੋਟੀਨ ਬਹੁਤ ਇੰਪੋਰਟੈਂਟ ਆ। ਬਿਲਕੁਲ ਜੀ, ਦੇਖੋ ਪ੍ਰੋਟੀਨ ਤਾਂ ਤੁਹਾਨੂੰ ਬਹੁਤ ਜ਼ਿਆਦਾ ਜ਼ਰੂਰੀ ਚਾਹੀਦਾ ਵਾ। ਜੇ ਤੁਹਾਡੇ ਕੋਲ ਪ੍ਰੋਟੀਨ ਇਹ ਸੋਰਸ ਹੈਗਾ ਤਾਂ ਤੁਹਾਡਾ weight ਵੀ ਘਟੇਗਾ, ਠੀਕ ਹੈ ਜੀ, ਤੁਹਾਡੀ ਬੋਡੀ ਦੀ ਗਰੋਥ ਵੀ ਹੋਏਗੀ ਤੇ ਮਸਲ ਵੀ ਤੁਹਾਡਾ ਸੇਫ ਰਹੇਗਾ। ਸੋ ਪ੍ਰੋਟੀਨ ਬਹੁਤ ਜ਼ਿਆਦਾ ਜ਼ਰੂਰੀ ਆ। ਪ੍ਰੋਟੀਨ ਕੋਸ਼ਿਸ਼ ਤੁਸੀਂ ਕਰਨੀ ਆ ਵੀ ਤੁਸੀਂ ਜਿਹੜੇ ਸਾਡੇ ਮਤਲਬ ਵੀ ਨੈਚੁਰਲ ਚੀਜ਼ਾਂ ਨੇ, ਹੈ ਨਾ, ਫੂਡ ਆ ਜਿਹੜਾ ਸਾਡਾ, ਅਸੀਂ ਆਪਣੇ ਫੂਡ ਤੋਂ ਅਸੀਂ ਡਾਈਟ ਆ ਜਿਹੜੀ ਪ੍ਰੋਟੀਨ ਆ ਸਾਡਾ, ਹੈ ਨਾ। ਸੋ ਜਿਹੜਾ ਸਾਡਾ ਪ੍ਰੋਟੀਨ ਅਸੀਂ ਮਤਲਬ ਵੀ ਨੈਚੁਰਲ ਚੀਜ਼ਾਂ ਹੋ ਗਈਆਂ ਨਾ, ਅਸੀਂ ਫੂਡ ਤੋਂ ਜ਼ਿਆਦਾ ਅਸੀਂ ਕੋਸ਼ਿਸ਼ ਕਰਨੀ। ਜੇ ਤਾਂ ਤੁਸੀਂ ਇਹ ਨੋਨ ਵੈਜ ਖਾ ਲੈਂਦੇ ਹੋ ਤਾਂ ਤੁਸੀਂ ਚਿਕਨ ਹੋ ਗਿਆ ਜਾਂ ਫਿਰ ਤੁਸੀਂ ਐਗ ਵਗੈਰਾ ਹੋ ਗਏ, ਇਹ ਖਾਓ, ਇਹਦੇ 'ਚ ਪ੍ਰੋਟੀਨ ਬਹੁਤ ਵਧੀਆ, ਨਾਲੇ ਲੀਨ ਪ੍ਰੋਟੀਨ ਹੈ ਇਹਦੇ ਵਿੱਚ। ਲੀਨ ਮਤਲਬ ਪ੍ਰੋਟੀਨ ਮਤਲਬ ਵੀ ਇਹਦੇ ਵਿੱਚ ਫੈਟ ਨਹੀਂ ਹੈਗੀ, ਪ੍ਰੋਟੀਨ ਇਹਦੇ ਵਿੱਚ ਜ਼ਿਆਦਾ ਵਾ, ਫੈਟ ਨਹੀਂ ਹੈਗੀ ਇਹਦੇ ਵਿੱਚ, ਸੋ ਵਧੀਆ ਵਾ। ਜੇ ਤੁਸੀਂ ਨੋਨ ਵੈਜ ਨਹੀਂ ਖਾਂਦੇ, ਜੇ ਵੈਜੀਟੇਰੀਅਨ ਹੋ, ਤਾਂ ਫਿਰ ਮੈਂ ਤੁਹਾਨੂੰ ਕਹੂੰਗਾ ਕਿ ਤੁਸੀਂ ਵੇ ਪ੍ਰੋਟੀਨ ਲੈ ਲਓ। ਜਿਵੇਂ ਕਿ ਮੈਂ ਤੁਹਾਨੂੰ ਦੱਸਦਾ ਵੀ ਜਿਹੜਾ ਮੈਂ ਵੀ ਖੁਦ ਵੇ ਪ੍ਰੋਟੀਨ ਮੈਂ ਯੂਜ਼ ਕਰਦਾ ਵਾਂ, ਆਹ ਤੁਸੀਂ ਦੇਖ ਸਕਦੇ ਹੋ, ਆਹ ਵੇ ਪ੍ਰੋਟੀਨ ਆ ਜਿਹੜਾ ਮੈਂ ਯੂਜ਼ ਕਰਦਾ, ਰੂਲ 1 ਦਾ ਯੂਜ਼ ਕਰਦਾ ਮੈਂ, ਰੂਲ 1 ਪ੍ਰੋਟੀਨ ਆ, ਵੇ ਪ੍ਰੋਟੀਨ ਬਹੁਤ ਵਧੀਆ, ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਪ੍ਰੋਟੀਨ 25 ਗ੍ਰਾਮ ਆ ਜੀ ਇਹਦੇ 'ਚ, ਹੈ ਨਾ। ਤੇ ਇਹਦੇ ਵਿੱਚ ਦੇਖ ਸਕਦੇ ਹੋ ਤੁਸੀਂ ਜ਼ੀਰੋ ਇਹਦੇ ਵਿੱਚ ਕਾਰਬੋਹਾਈਡਰੇਟ ਆ, ਇਹਦੇ ਵਿੱਚ ਜ਼ੀਰੋ ਸ਼ੂਗਰ ਆ, ਸ਼ੂਗਰ ਵੀ ਜ਼ੀਰੋ ਆ ਇਹਦੇ ਵਿੱਚ, ਹੈ ਨਾ। ਸੋ ਤੁਸੀਂ ਇੱਦਾਂ ਦਾ ਕੋਈ ਵੀ ਪ੍ਰੋਟੀਨ ਆ ਜਿਹੜਾ ਤੁਸੀਂ ਯੂਜ਼ ਕਰ ਸਕਦੇ ਹੋ। ਬਹੁਤ ਸਾਰੇ ਪ੍ਰੋਟੀਨ ਹੈਗੇ ਨੇ ਜਿਹੜੇ ਵਧੀਆ ਨੇ। ਜੇ ਅਗਰ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਮੈਂ ਲਿੰਕ ਤੁਹਾਨੂੰ ਭੇਜ ਦਾਂਗਾ, ਤੁਸੀਂ ਔਨਲਾਈਨ ਵੀ ਮੰਗਵਾ ਸਕਦੇ ਹੋ। ਅਗਰ ਤੁਸੀਂ ਮੇਰੇ ਕੋਲੋਂ ਲੈਣਾ ਚਾਹੁੰਦੇ ਹੋ, ਮੈਂ ਵੀ ਤੁਹਾਨੂੰ ਭੇਜ ਦਾਂਗਾ, ਹੈ ਨਾ। ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਮੈਨੂੰ WhatsApp 'ਤੇ ਮੈਸੇਜ ਕਰ ਦਿਓ, ਮੈਂ ਤੁਹਾਨੂੰ ਭੇਜ ਦਾਂਗਾ।
ਹਰਦੇਵ ਸਿੱਧੂ ਜੀ ਕਹਿੰਦੇ ਹਾਏ। ਹਾਂਜੀ। ਮਨਿੰਦਰ ਕੌਰ ਜੀ, ਹਾਂਜੀ, ਹੈਲੋ ਹੈਲੋ। ਹਾਂਜੀ ਮਨਿੰਦਰ ਜੀ, ਰੋਬਿਨ ਜੀ, ਓਕੇ ਸਰ, ਠੀਕ ਹੈ ਜੀ। ਮਨਿੰਦਰ ਕੌਰ ਜੀ, ਹੈਲੋ ਸਰ। ਹਾਂਜੀ ਹਾਂਜੀ ਮਨਿੰਦਰ ਜੀ, ਹੁਕਮ ਕਰੋ ਜੀ। Okay sir, thank you. ਸੋ ਅਗਰ ਤੁਹਾਡੇ ਕਿਸੇ ਵੀ ਮੇਰੇ ਭੈਣ ਭਰਾ ਦਾ ਕੋਈ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ WhatsApp ਦੇ ਉੱਤੇ ਮੈਸੇਜ ਕਰ ਸਕਦੇ ਹੋ, ਹੈ ਨਾ। ਸੋ ਇੱਕ ਨਾ ਮੈਨੂੰ ਮੇਰੇ ਭਰਾ ਦਾ ਅੱਜ ਮੈਨੂੰ ਮੈਸੇਜ ਆਇਆ, ਮੇਰੇ ਕਿਸੇ ਭਰਾ ਦਾ ਮੈਸੇਜ ਆਇਆ ਮੈਨੂੰ, ਉਹ ਕਹਿੰਦਾ ਕਿ ਵੀਰ ਜੀ ਤੁਸੀਂ ਮਤਲਬ ਵੀ ਇੱਦਾਂ ਮਤਲਬ ਗਿਵ ਨਹੀਂ ਤੁਸੀਂ ਕਰਦੇ ਗੇ ਪ੍ਰੋਟੀਨ ਦਾ ਜਾਂ ਕਿਸੇ ਤਰ੍ਹਾਂ ਦਾ, ਹੈ ਨਾ। ਸੋ ਮੈਨੂੰ ਵਧੀਆ ਮਤਲਬ ਚੀਜ਼ ਲੱਗੀ, ਹੈ ਨਾ। ਸੋ ਮੈਂ ਵੀ ਨਾ ਜਿਹੜਾ ਮੈਂ ਪ੍ਰੋਟੀਨ ਯੂਜ਼ ਕਰਦਾ ਜਾਂ ਕੋਈ ਹੋਰ ਪ੍ਰੋਟੀਨ ਆ, ਮੈਂ ਕੋਸ਼ਿਸ਼ ਕਰਾਂਗਾ ਤੁਹਾਨੂੰ ਪ੍ਰੋਟੀਨ ਹੋ ਗਿਆ ਜਾਂ ਪੀਨਟ ਬਟਰ ਹੋ ਗਿਆ, ਹੈ ਨਾ, ਆਪਾਂ ਗਿਵ ਕਰਾਂਗੇ ਆਪਾਂ ਕਿਸੇ ਦਿਨ, ਹੈ ਨਾ। ਸੋ ਆਪਾਂ ਕੋਈ ਟੋਪਿਕ ਹੀ ਚਲਾਵਾਂਗੇ, ਜਿੱਦਾਂ ਮੈਂ ਤੁਹਾਨੂੰ ਕਿਹਾ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ, ਚਾਰ ਲੋਕਾਂ ਦੇ ਵਿੱਚ ਉਹ ਕਰੋਗੇ, ਆਪਾਂ ਵੀ ਗਿਵ ਚਲਾਵਾਂਗੇ ਆਪਾਂ, ਜਾਂ ਆਪਾਂ ਪੀਨਟ ਬਟਰ ਹੋ ਗਿਆ, ਜਾਂ ਪੀਨਟ ਬਟਰ ਮੈਂ ਤੁਹਾਨੂੰ ਭੇਜਾਂਗਾ, ਜਾਂ ਫਿਰ ਤੁਹਾਨੂੰ ਮਤਲਬ ਵੀ ਵੇ ਪ੍ਰੋਟੀਨ ਹੋ ਗਿਆ, 1-1 ਕਿਲੋ ਦੀ ਪੈਕਿੰਗ ਹੈ ਜਿਹੜੀ ਮੈਂ ਉਹ ਸ਼ਾਇਦ ਮੈਂ ਤੁਹਾਨੂੰ ਭੇਜਾਂਗਾ, ਹੈ ਨਾ। ਸੋ ਇੱਦਾਂ ਦਾ ਆਪਾਂ ਕੋਈ ਆਪਾਂ ਉਹ ਚਲਾਵਾਂਗੇ ਆਪਾਂ ਵੀ ਗਿਵ। ਸੋ ਉਹਦੇ ਵਿੱਚੋਂ ਆਪਾਂ 15 ਤੋਂ 20 ਬੰਦੇ ਹੀ ਆਪਾਂ ਇਹੋ ਜਿਹੇ ਕੱਢਾਂਗੇ ਜਿਨ੍ਹਾਂ ਨੂੰ ਆਪਾਂ ਪ੍ਰੋਟੀਨ ਆ ਜਿਹੜਾ ਮੈਂ ਔਨਲਾਈਨ ਤੁਹਾਨੂੰ ਭੇਜਾਂਗਾ, ਫ੍ਰੀ ਆਫ ਕੋਸਟ ਪ੍ਰੋਟੀਨ ਹੋਏਗਾ। ਜਿੰਨੀ ਪ੍ਰੋਟੀਨ ਦੀ ਪੈਸਾ ਲੱਗੂਗਾ ਉਹ ਸਾਰਾ ਮੈਂ ਪੇ ਕਰਾਂਗਾ ਆਪਣੇ ਵੱਲੋਂ ਅਤੇ ਤੁਹਾਨੂੰ ਭੇਜਾਂਗਾ ਇੱਕ ਪ੍ਰੋਟੀਨ ਦਾ ਡੱਬਾ ਅਤੇ ਨਾਲ ਇੱਕ ਮਹੀਨੇ ਦਾ ਡਾਈਟ ਪਲੈਨ ਤੁਹਾਨੂੰ ਤਿਆਰ ਕਰਕੇ ਖੁਦ ਮੈਂ ਆਪ ਤੁਹਾਨੂੰ ਤੁਹਾਡੇ ਐਡਰੈਸ ਦੇ ਉੱਤੇ ਭੇਜਾਂਗਾ ਅਤੇ ਉਹਦੇ ਲਈ ਆਪਾਂ ਗਿਵ ਆ ਜਿਹੜਾ ਆਪਾਂ ਚਲਾਵਾਂਗੇ। ਸੋ ਤੁਸੀਂ ਜਿਹੜੇ ਮੇਰੇ ਭੈਣ ਭਰਾ ਮੇਰੇ ਨਾਲ ਜੁੜੇ ਹੋਏ ਹੋ, ਮੈਨੂੰ ਸਲਾਹ ਜ਼ਰੂਰ ਦਿਓ ਤੁਸੀਂ ਕਿ ਆਪਾਂ ਕਿਸ ਤਰੀਕੇ ਨਾਲ ਆਪਾਂ ਚਲਾ ਸਕਦੇ ਹਾਂ, ਹੈ ਨਾ, ਵੀ ਆਪਾਂ ਕੀ ਤਿੰਨ ਚਾਰ ਸ਼ਰਤਾਂ ਰੱਖੀਏ ਉਹਦੇ ਵਿੱਚ। ਜਿਵੇਂ ਆਪਾਂ ਦੇਖੋ ਮੇਰੇ ਚੈਨਲ ਨੂੰ ਤਾਂ ਸਬਸਕ੍ਰਾਈਬ ਤੁਹਾਨੂੰ ਕਰਨਾ ਹੀ ਪੈਣਾ ਵਾ, ਇੰਸਟਾਗ੍ਰਾਮ ਨੂੰ ਵੀ ਫੋਲੋ ਕਰਨਾ ਪੈਣਾ ਵਾ ਤੁਹਾਨੂੰ, ਅਤੇ ਬਾਕੀ ਆਪਾਂ ਹੋਰ ਵੀ ਦੇਖਾਂਗੇ, ਆਪਾਂ ਦੋ ਚਾਰ ਚੀਜ਼ਾਂ ਐਡ ਕਰਾਂਗੇ ਅਤੇ ਉਹਦੇ ਵਿੱਚ ਤੁਹਾਨੂੰ ਮੈਂ ਪ੍ਰੋਟੀਨ ਸੋਰਸ ਆ ਜਿਹੜਾ ਮੈਂ ਤੁਹਾਨੂੰ ਦੇਵਾਂਗਾ, ਠੀਕ ਹੈ ਜੀ। ਸੋ ਹੋਰ ਕਿਸੇ ਮੇਰੇ ਭੈਣ ਭਰਾ ਦਾ ਕੋਈ ਸਵਾਲ ਹੈਗਾ ਫਿਟਨੈਸ ਨੂੰ ਲੈ ਕੇ ਤਾਂ ਪਲੀਜ਼ ਤੁਸੀਂ ਮੈਨੂੰ ਪੁੱਛ ਸਕਦੇ ਹੋ। ਅਤੇ ਬਾਕੀ ਮੈਂ ਤੁਹਾਨੂੰ ਕਿਹਾ ਸੀ ਜਿਹੜਾ ਮੈਂ ਫ੍ਰੀ ਆਫ ਕੋਸਟ ਤੁਹਾਨੂੰ ਡਾਈਟ ਪਲਾਨ ਤੁਹਾਨੂੰ ਬਣਾ ਕੇ ਦੇਵਾਂਗਾ, ਠੀਕ ਹੈ ਜੀ। ਉਹ ਮੈਂ ਤੁਹਾਨੂੰ ਤਿੰਨ ਚਾਰ ਗੱਲਾਂ ਦੱਸੀਆਂ ਜਿਹੜੇ ਤੁਸੀਂ ਫੋਲੋ ਕਰਨੀਆਂ ਨੇ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਵਾ, ਮੇਰੀ ਵੀਡੀਓ ਨੂੰ ਘੱਟੋ ਘੱਟ 4 ਤੋਂ 8 ਬੰਦਿਆਂ ਦੇ ਵਿੱਚ ਜਾਂ ਗਰੁੱਪ ਦੇ ਵਿੱਚ ਤੁਸੀਂ ਮੇਰੀ ਵੀਡੀਓ ਨੂੰ ਸ਼ੇਅਰ ਕਰਨਾ ਵਾ ਅਤੇ ਥੱਲੇ ਵੀਡੀਓ ਦੇ ਥੱਲੇ ਕੋਈ ਵੀ ਇੱਕ ਵਧੀਆ ਜਿਹਾ ਕਮੈਂਟ ਜਿਹੜਾ ਤੁਸੀਂ ਜ਼ਰੂਰ ਕਰਨਾ ਹੀ ਕਰਨਾ ਅਤੇ ਵੀਡੀਓ ਨੂੰ ਲਾਈਕ ਕਰਨਾ ਵਾ ਅਤੇ ਉਹਦੇ ਸਕਰੀਨਸ਼ੋਟ ਖਿੱਚ ਕੇ ਮੈਨੂੰ ਭੇਜ ਦਿਓ। ਜਿਹੜੇ 50 ਬੰਦੇ ਕਿਹਾ ਸੀਗਾ ਮੈਂ, ਘੱਟੋ ਘੱਟ ਮੇਰੇ ਕੋਲ 25 ਤੋਂ 30 ਬੰਦਿਆਂ ਦੇ ਮੈਸੇਜ ਮੇਰੇ ਕੋਲ ਆ ਚੁੱਕੇ ਆ, ਠੀਕ ਹੈ ਜੀ। ਅਤੇ ਕਈਆਂ ਦਾ ਮੈਂ ਡਾਈਟ ਪਲਾਨ ਤਿਆਰ ਵੀ ਕਰਤਾ ਵਾ, ਮੈਂ ਉਹਨਾਂ ਨੂੰ ਕੱਲ੍ਹ ਨੂੰ ਭੇਜ ਦੇਣਾ ਵਾ ਅਤੇ 20 ਕੁ ਬੰਦੇ ਰਹਿ ਗਏ ਆ। 50 ਦੀ ਬਜਾਏ ਆਪਾਂ 60 ਵੀ ਕਰ ਲਾਂਗੇ, 60 ਬੰਦੇ ਵੀ ਆਪਾਂ ਕਰ ਲਾਂਗੇ ਅਤੇ ਉਹਨਾਂ ਨੂੰ ਆਪਾਂ ਡਾਈਟ ਪਲਾਨ ਆ ਜਿਹੜਾ ਆਪਾਂ ਉਹਨਾਂ ਨੂੰ ਬਣਾ ਕੇ ਭੇਜਾਂਗੇ, ਠੀਕ ਹੈ ਜੀ। ਸੋ ਬਾਕੀ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਦਿਲੋਂ ਧੰਨਵਾਦ ਕਰਦਾ, ਤੁਸੀਂ ਆਪਣੇ ਛੋਟੇ ਭਰਾ ਨੂੰ ਇੰਨਾ ਪਿਆਰ ਦਿੰਦੇ ਹੋ ਮੇਰੀ ਵੀਡੀਓ ਨੂੰ, ਹੈ ਨਾ। ਅਤੇ ਬਾਕੀ weight ਦੇਖੋ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦਾ ਘਟਦਾ ਪਿਆ ਵਾ, ਕਈਆਂ ਦਾ ਮੇਰੀ ਵੀਡੀਓ ਨੂੰ ਦੇਖ ਕੇ ਜਿਹੜੇ ਫੋਲੋ ਕਰਦੇ ਨੇ, ਜਾਂ ਫਿਰ ਜਿਵੇਂ ਮੈਂ ਡਾਇਟ ਪਲਾਨ ਬਣਾ ਕੇ ਤੁਹਾਨੂੰ ਦੱਸਦਾ ਵਾਂ, ਹੈ ਨਾ, ਵੀਡੀਓ ਦੇ ਵਿੱਚ ਤੁਸੀਂ ਉਹਨੂੰ ਫੋਲੋ ਕਰਦੇ ਹੋ ਅਤੇ ਤੁਹਾਨੂੰ ਬਹੁਤ ਰਿਜ਼ਲਟ ਮਿਲਦਾ ਵਾ। ਅਤੇ ਮੈਨੂੰ ਵੀ ਖੁਸ਼ੀ ਹੁੰਦੀ ਆ ਵੀ ਜਿਹੜੇ ਜਿਹੜੇ ਮੇਰੇ ਭੈਣ ਭਰਾ ਮੈਨੂੰ ਫੋਟੋ ਭੇਜਦੇ ਨੇ ਆਪਣੀਆਂ, ਜਾਂ ਥੱਲੇ ਵੀਡੀਓ ਥੱਲੇ ਕਮੈਂਟ ਕਰਦੇ ਨੇ, ਜਾਂ ਮੈਨੂੰ WhatsApp ਦੇ ਉੱਤੇ ਮੈਸੇਜ ਕਰਕੇ ਭੇਜਦੇ ਨੇ ਕਿ ਵੀਰ ਜੀ ਮੇਰਾ ਇੰਨਾ weight ਸੀ ਪਹਿਲਾਂ, ਤੁਹਾਡੇ ਤੋਂ ਡਾਇਟ ਪਲਾਨ ਲਿਆ ਸੀ ਜਾਂ ਤੁਹਾਡਾ ਡਾਇਟ ਪਲਾਨ ਮੈਂ ਫੋਲੋ ਕੀਤਾ ਸੀ ਵੀ ਮੇਰਾ 5 ਕਿੱਲੋ ਭਾਰ ਘੱਟ ਗਿਆ, 7 ਕਿੱਲੋ ਘੱਟ ਗਿਆ, 10 ਕਿੱਲੋ ਭਾਰ ਘੱਟ ਗਿਆ। ਜਦੋਂ ਤੁਸੀਂ ਇੱਦਾਂ ਦੀ ਵੀਡੀਓ ਜਾਂ ਫੋਟੋ ਭੇਜਦੇ ਹੋ ਜਾਂ ਫਿਰ ਤੁਸੀਂ ਮੈਨੂੰ ਲਿਖ ਕੇ ਭੇਜਦੇ ਹੋ ਤਾਂ ਮੈਨੂੰ ਬਹੁਤ ਖੁਸ਼ੀ ਹੁੰਦੀ ਆ, ਹੈ ਨਾ, ਵੀ ਇਹ ਹੁੰਦਾ ਵੀ ਚਲੋ ਯਾਰ ਜਿਹੜੀ ਮੈਂ ਮਤਲਬ ਮਿਹਨਤ ਕਰ ਰਿਹਾ ਵਾਂ, ਹੈ ਨਾ, ਜੋ ਵੀ ਉਹਦਾ ਫਲ ਤੁਹਾਨੂੰ ਮਿਲਦਾ ਪਿਆ ਵਾ। ਅਤੇ ਤੁਸੀਂ ਮੈਨੂੰ ਫੋਲੋ ਕਰਦੇ ਪਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਦੇ ਪਏ ਹੋ ਅਤੇ ਤੁਸੀਂ ਮੈਨੂੰ ਸਪੋਰਟ ਕਰਦੇ ਪਏ ਹੋ। ਤੁਸੀਂ ਤਾਂ ਹੀ ਸਪੋਰਟ ਕਰਦੇ ਹੋ ਜੇ ਮਤਲਬ ਤੁਹਾਨੂੰ ਮੇਰੀ ਚੀਜ਼ ਵਧੀਆ ਲੱਗਦੀ ਹੈ, ਗੱਲਾਂ ਵਧੀਆ ਲੱਗਦੀਆਂ ਨੇ, ਹੈ ਨਾ। ਸੋ ਉਹਦੇ ਲਈ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਵਾਂ, ਤੁਸੀਂ ਆਪਣੇ ਛੋਟੇ ਭਰਾ ਨੂੰ ਇੰਨਾ ਪਿਆਰ ਦਿੰਦੇ ਹੋ। ਸੋ ਬਾਕੀ ਹੋਰ ਵੀ ਬਹੁਤ ਸਾਰੇ ਮੇਰੇ ਭੈਣ ਭਰਾ ਹੈਗੇ ਨੇ ਜਿਹੜੇ ਭਾਰ ਘਟਾਉਣਾ ਚਾਹੁੰਦੇ ਨੇ। ਦੇਖੋ ਮੋਟਾਪਾ ਇੱਕ ਬਿਮਾਰੀ ਆ, ਜੇ ਮੋਟਾਪਾ ਨੂੰ ਤੁਸੀਂ ਹੁਣੇ ਕੰਟਰੋਲ ਨਾ ਨਾ ਕੀਤਾ, ਇਹ ਹੌਲੀ ਹੌਲੀ ਵਧੀ ਜਾਣਾ ਵਾ। ਜੇ ਤੁਸੀਂ ਹੁਣ ਕੰਟਰੋਲ ਨਾ ਕੀਤਾ, ਜਦੋਂ ਇੱਕ ਵਾਰੀ ਜ਼ਿਆਦਾ ਵੱਧ ਗਿਆ ਨਾ, ਫਿਰ ਤੁਹਾਡੇ ਗੋਡੇ ਵੀ ਦੁਖਣਗੇ, ਠੀਕ ਹੈ ਜੀ, ਤੁਹਾਡੇ ਗੋਡੇ ਮੋਢੇ ਸਾਰਾ ਕੁਛ ਮਤਲਬ ਵੀ ਤੁਹਾਡੇ ਦੁਖਣੇ ਸ਼ੁਰੂ ਹੋ ਜਾਣੇ ਆ। ਫਿਰ ਤੁਸੀਂ ਮਤਲਬ ਵੀ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਹੋਵੋਗੇ, ਠੀਕ ਹੈ ਜੀ। ਸੋ ਫਿਰ ਇਸ ਕਰਕੇ ਮੈਂ ਕਹਿੰਦਾ ਵਾਂ ਤੁਸੀਂ ਪਹਿਲਾਂ ਹੀ ਮਤਲਬ ਵੀ ਤੁਸੀਂ ਇਹ ਆਪਣੇ ਆਪ ਨੂੰ ਪਹਿਲਾਂ ਹੀ ਸੈੱਟ ਰੱਖੋ, ਨਾ ਕਿ ਤੁਹਾਨੂੰ ਵੀ ਇਹ ਪ੍ਰੋਬਲਮ ਦੇ ਵਿੱਚ ਸਾਨੂੰ ਪੈਣਾ ਨਾ ਪਵੇ, ਠੀਕ ਹੈ ਜੀ। ਸੋ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਕਹਿੰਦਾ ਹੁੰਦਾ ਵੀ ਪਹਿਲਾਂ ਹੀ ਤੁਸੀਂ ਫਿਟਨੈਸ ਵੱਲ ਆਪਣੀ ਧਿਆਨ ਦਿਓ ਤਾਂ ਜੋ ਤੁਹਾਨੂੰ ਅੱਗੇ ਜਾ ਕੇ ਪ੍ਰੋਬਲਮ ਨਾ ਆਵੇ। ਅਤੇ ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਮੇਰੇ ਕੋਲੋਂ ਪਰਸਨਲ ਡਾਇਟ ਪਲਾਨ ਬਣਵਾਉਣਾ ਚਾਹੁੰਦਾ ਆਪਣਾ ਭਾਰ ਘਟਾਉਣ ਦੇ ਲਈ, ਹੈ ਨਾ, ਤਾਂ ਮੇਰਾ ਨੰਬਰ ਆ ਜਿਹੜਾ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਵਾ। ਤੁਸੀਂ ਮੈਨੂੰ ਫੋਨ ਕਰਕੇ ਕਿਸੇ ਵੀ ਟਾਈਮ ਤੁਸੀਂ ਮੈਨੂੰ ਫੋਨ ਕਰਕੇ ਮੇਰੇ ਕੋਲੋਂ ਡਾਇਟ ਪਲਾਨ, ਆਪਣਾ ਪਰਸਨਲ ਡਾਇਟ ਪਲਾਨ ਤੁਸੀਂ ਮੇਰੇ ਕੋਲੋਂ ਬਣਵਾ ਸਕਦੇ ਹੋ। ਮੇਰੇ ਕੋਲੋਂ ਔਨਲਾਈਨ ਟ੍ਰੇਨਿੰਗ ਤੁਸੀਂ ਲੈਣਾ ਚਾਹੁੰਦੇ ਹੋ ਕਿ ਸਾਨੂੰ ਕਿਹੜਾ ਵਰਕਆਊਟ ਕਰਨਾ ਚਾਹੀਦਾ, ਕਿਹੜਾ ਵਰਕਆਊਟ ਨਹੀਂ ਕਰਨਾ ਚਾਹੀਦਾ, ਤੁਸੀਂ ਉਹਦੇ ਬਾਰੇ ਵੀ ਮੇਰੇ ਕੋਲੋਂ ਪੁੱਛ ਸਕਦੇ ਹੋ, ਠੀਕ ਹੈ ਜੀ। ਬਟ ਜਿਹੜਾ ਪਰਸਨਲ ਡਾਇਟ ਪਲਾਨ ਹੋਊਗਾ ਨਾ, ਉਹਦੀ ਫੀਸ ਆ ਥੋੜ੍ਹੀ ਬਹੁਤੀ ਮੈਂ ਫੀਸ ਰੱਖੀ ਹੋਈ ਆ ਉਹਦੀ। ਜਿਹੜਾ ਪਰਸਨਲ ਡਾਇਟ ਪਲਾਨ ਹੋਊਗਾ, ਅਗਰ ਤੁਸੀਂ ਉਹ ਫੀਸ ਪੇ ਕਰਦੇ ਹੋ ਤਾਂ ਮੈਂ ਤੁਹਾਨੂੰ ਡਾਇਟ ਪਲਾਨ ਜਿਹੜਾ ਮਹੀਨੇ ਦਾ ਬਣਾ ਕੇ ਦੇਵਾਂਗਾ। ਮਹੀਨੇ ਦੀ ਮੈਂ ਫੀਸ ਆ ਜਿਹੜੀ ਮੈਂ ਰੱਖੀ ਹੋਈ ਆ, ਬਹੁਤ ਘੱਟ, ਬਹੁਤ ਘੱਟ ਜੈਨੂਅਨ ਜਿਹੀ ਫੀਸ ਆ ਜਿਹੜੀ ਮੈਂ ਰੱਖੀ ਹੋਈ ਆ। ਉਹ ਜਿਹੜੀ ਮੈਂ ਫੀਸ ਰੱਖੀ ਆ, ਉਹ ਫੀਸ ਹਰ ਇੱਕ ਮੇਰੀ ਭੈਣ, ਹਰ ਇੱਕ ਮੇਰਾ ਭਰਾ ਉਹ ਪੇ ਕਰ ਸਕਦਾ। ਇੰਨੀ ਫੀਸ ਨਹੀਂ ਮੈਂ ਰੱਖੀ ਹੈਗੀ, ਬਹੁਤ ਘੱਟ ਫੀਸ ਰੱਖੀ ਹੋਈ ਆ, ਜਿਹਦੇ ਨਾਲ ਤੁਹਾਨੂੰ ਰਿਜ਼ਲਟ ਆ ਜਿਹੜਾ ਉਹ ਜ਼ਿਆਦਾ ਮਿਲੇਗਾ। ਕਿਉਂਕਿ ਜਿਹੜਾ weight ਘਟਾਉਣ ਦਾ ਡਾਇਟ ਪਲਾਨ ਬਣਦਾ ਨਾ, ਉਹ ਹਰੇਕ ਬੰਦੇ ਦੀ ਏਜ, ਏਜ, weight, height ਤੇ ਉਹਦੀ ਐਕਟੀਵਿਟੀ ਦੇ ਮੁਤਾਬਿਕ ਹੀ ਬਣਦਾ ਵਾ, ਕਿਉਂਕਿ ਹਰ ਇੱਕ ਬੰਦੇ ਦੇ ਹਾਰਮੋਨ ਵੱਖਰੇ ਹੁੰਦੇ ਆ, ਹਰ ਇੱਕ ਦੀ ਐਕਟੀਵਿਟੀ ਵੱਖਰੀ ਹੁੰਦੀ ਆ, ਹਰ ਇੱਕ ਦੀ ਏਜ ਵੱਖਰੀ ਹੁੰਦੀ ਆ, ਹਰ ਇੱਕ ਦੀ ਹਾਈਟ ਵੱਖਰੀ ਹੁੰਦੀ ਆ, ਹਰ ਇੱਕ ਦਾ weight ਵੱਖਰਾ ਹੁੰਦਾ ਵਾ। ਸੋ ਜਿਹੜਾ weight ਘਟਾਉਣ ਦਾ ਡਾਇਟ ਪਲਾਨ ਬਣਦਾ ਵਾ, ਹਰ ਇੱਕ ਮੇਰੀ ਭੈਣ, ਹਰ ਇੱਕ ਮੇਰੇ ਭਰਾ ਦੇ ਵਾਸਤੇ ਵੱਖਰਾ ਵੱਖਰਾ ਹੀ ਬਣਦਾ ਵਾ। ਸੋ ਉਹਦੇ ਹੀ ਆਪਾਂ ਚਾਰਜਸ ਜਿਹੜੇ ਆਪਾਂ ਲੈਂਦੇ ਹਾਂ, ਠੀਕ ਹੈ ਜੀ। ਤੇ ਤੁਹਾਨੂੰ ਜਿਹੜਾ ਰਿਜ਼ਲਟ ਆ, ਜਿਹੜਾ ਮੈਂ ਤੁਹਾਨੂੰ ਪਰਸਨਲ ਡਾਇਟ ਪਲਾਨ ਬਣਾ ਕੇ ਦਊਂਗਾ, ਉਹਦਾ ਰਿਜ਼ਲਟ ਆ ਤੁਹਾਨੂੰ 101% ਆ ਜਿਹੜਾ ਉਹ ਮਿਲੇਗਾ ਹੀ ਮਿਲੇਗਾ। ਰੋਹਿਤ ਜੱਟ, ਕਰੋ ਦੂਰ ਕੈਸੇ ਕरें? ਸੰਧੂ ਜੀ, ਸਤਨਾਮ ਕੌਰ, ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਸਤਨਾਮ ਮੈਡਮ ਜੀ, ਹੋਰ ਕਿਵੇਂ, ਠੀਕ ਹੋ ਜੀ ਤੁਸੀਂ? ਦੂਰ ਕਰੇ ਜੇ ਯਾਰ ਰੋਹਿਤ ਜੀ ਪੁੱਛਦੇ ਪਏ ਕੌਨਸਟੀਪੇਸ਼ਨ ਕੋ ਦੂਰ ਕੈਸੇ ਕਰੇ। ਬ੍ਰਦਰ, ਮੈਂ ਇਹਦੇ 'ਤੇ ਨਾ ਇੱਕ ਪ੍ਰੋਪਰਲੀ ਵੀਡੀਓ ਬਣਾ ਕੇ ਲੈ ਕੇ ਆਉਂਗਾ, ਜਿਹੜਾ ਤੁਸੀਂ ਸਵਾਲ ਪੁੱਛਿਆ ਨਾ, ਤੇ ਬਹੁਤ ਸਾਰੇ ਮੈਨੂੰ ਇਹਦੇ ਬਾਰੇ ਪੁੱਛਦੇ ਆ ਤੇ ਮੈਨੂੰ ਇਹ ਕਹਿੰਦੇ ਕਿ ਵੀਰ ਜੀ ਵੀਡੀਓ ਲੈ ਕੇ ਆਓ। ਮੈਂ ਯਾਰ ਕੋਸ਼ਿਸ਼ ਕਰਾਂਗਾ 2-4 ਦਿਨ ਜਾਂ 5 ਦਿਨ ਦੇ ਵਿੱਚ ਵਿੱਚ ਨਾ, ਹਫਤੇ 1 ਵੀਕ ਮੰਨ ਕੇ ਚਲੋ, 1 ਵੀਕ ਦੇ ਵਿੱਚ ਮੈਂ ਮਤਲਬ ਵੀਡੀਓ ਲੈ ਕੇ ਆਉਂਗਾ ਇਸ ਟੋਪਿਕ ਦੇ ਉੱਤੇ। ਪ੍ਰੋਪਰਲੀ ਇੱਕ ਵੀਡੀਓ ਬਣਾ ਕੇ ਲੈ ਕੇ ਆਉਂਗਾ, ਜਿਹੜੀ ਵੀਡੀਓ 8-10 ਮਿੰਟ ਦੀ ਹੋਊਗੀ, ਉਹਦੇ ਵਿੱਚ ਮੈਂ ਪ੍ਰੋਪਰਲੀ ਤੁਹਾਨੂੰ ਡਿਟੇਲ ਦੇ ਵਿੱਚ ਸਮਝਾਵਾਂਗਾ, ਹੈ ਨਾ? ਠੀਕ ਹੈ ਜੀ। ਹਾਂਜੀ ਸਤਨਾਮ ਮੈਡਮ ਜੀ, ਮੈਂ ਠੀਕ ਹਾਂ ਜੀ, ਸਭ ਚੜ੍ਹਦੀ ਕਲਾ। ਤੁਸੀਂ ਸੁਣਾਓ, ਘਰ ਪਰਿਵਾਰ ਵਧੀਆ ਜੀ ਐਨ? ਤੇ ਸਤਨਾਮ ਮੈਡਮ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਮੇਰੇ ਨਾਲ ਬਹੁਤ ਚਿਰ ਤੋਂ ਜੁੜੇ ਹੋਏ ਹੋ। ਤੁਸੀਂ ਜਿਹੜਾ ਮੇਰਾ Mr.SAROAY ਵਾਲਾ ਚੈਨਲ ਆ, ਤੁਸੀਂ ਉਹਦੇ 'ਤੇ ਵੀ ਮੇਰੇ ਨਾਲ ਜੁੜੇ ਹੋਏ ਹੋ, ਤੇ ਮੇਰਾ Mr.SAROAY-FITNESS ਵਾਲਾ ਚੈਨਲ ਆ, ਤੁਸੀਂ ਇੱਥੇ ਵੀ ਜੁੜੇ ਹੋਏ ਹੋ ਮੇਰੇ ਨਾਲ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਇੰਨਾ ਪਿਆਰ ਦਿੰਦੇ ਹੋ ਆਪਣੇ ਬੱਚੇ ਨੂੰ। ਸੋ ਅਗਰ ਤੁਹਾਡਾ ਕੋਈ ਵੀ ਸਵਾਲ, ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਹੈਗਾ, ਤਾਂ ਪਲੀਜ਼ ਤੁਸੀਂ ਮੈਨੂੰ ਥੱਲੇ ਕਮੈਂਟ ਦੇ ਵਿੱਚ ਲਿਖ ਸਕਦੇ ਹੋ ਆਪਣਾ ਸਵਾਲ, ਹੈ ਨਾ। ਸੋ ਆਪਾਂ ਹੁਣ ਲਾਈਵ ਆ ਜਿਹੜਾ ਆਪਾਂ ਬੰਦ ਕਰਦੇ ਹਾਂ। ਜੇ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਜਦੋਂ ਵੀ ਇਸ ਵੀਡੀਓ ਨੂੰ ਦੇਖੂਗਾ ਨਾ, ਅਗਰ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੋਊਗਾ ਤਾਂ ਪਲੀਜ਼ ਥੱਲੇ ਤੁਸੀਂ ਕਮੈਂਟ ਕਰਕੇ ਮੈਨੂੰ ਆਪਣਾ ਸਵਾਲ ਪੁੱਛ ਸਕਦੇ ਹੋ। ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਆਪਣਾ weight ਘਟਾਉਣ ਦਾ ਡਾਇਟ ਪਲਾਨ ਮੇਰੇ ਕੋਲ ਬਣਵਾਉਣਾ ਚਾਹੁੰਦਾ, ਤਾਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਨੰਬਰ ਦਿੱਤਾ ਹੋਇਆ ਜੀ ਆਪਣਾ, ਤਾਂ ਤੁਸੀਂ ਐਨੀ ਟਾਈਮ ਮੈਨੂੰ ਕਾਲ ਕਰਕੇ ਆਪਣਾ ਡਾਇਟ ਪਲਾਨ ਜਿਹੜਾ ਮੇਰੇ ਕੋਲੋਂ ਬਣਵਾ ਸਕਦੇ ਹੋ। ਤੇ ਉਹਦੀ ਬਾਅਦ ਥੋੜ੍ਹੀ ਜਿਹੀ ਫੀਸ ਆ, ਚਾਰਜਸ ਆ, ਉਹ ਲੱਗਣਗੇ, ਉਹ ਬਹੁਤ ਘੱਟ ਫੀਸ ਆ ਜੀ, ਠੀਕ ਹੈ ਜੀ। ਸੋ ਅਗਰ ਤੁਸੀਂ ਆਪਣਾ ਡਾਇਟ ਪਲਾਨ ਮੇਰੇ ਕੋਲ ਬਣਵਾਉਣਾ ਚਾਹੁੰਦੇ ਹੋ ਤਾਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਦਿੱਤਾ ਹੋਇਆ, ਤਾਂ ਐਨੀ ਟਾਈਮ ਤੁਸੀਂ ਮੇਰੇ ਨਾਲ ਗੱਲ ਕਰਕੇ ਬਣਵਾ ਸਕਦੇ ਹੋ। ਸੋ 15 ਮਿੰਟ ਆਪਣੇ ਲਾਈਵ ਨੂੰ ਹੋ ਚੱਲੇ ਆ ਜੀ, ਠੀਕ ਹੈ ਜੀ। ਸੋ ਮੈਂ ਫੇਰ ਤੋਂ ਤੁਹਾਨੂੰ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਜੀ। ਧੰਨਵਾਦ ਹੀ ਕਰਦਾ ਜੀ ਤੁਹਾਡਾ ਵੀ ਤੁਸੀਂ ਆਪਣੇ ਛੋਟੇ ਬੱਚੇ ਨੂੰ, ਆਪਣੇ ਛੋਟੇ ਭਰਾ ਨੂੰ, ਹੈ ਨਾ, ਇੰਨਾ ਪਿਆਰ ਦਿੰਦੇ ਹੋ ਜੀ, ਠੀਕ ਹੈ ਜੀ। ਸੋ ਅਗਰ ਤੁਹਾਡਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੋਇਆ ਜਾਂ ਤੁਸੀਂ ਕਹਿੰਦੇ ਹੋ ਕਿ ਵੀ ਇਸ ਟੋਪਿਕ ਦੇ ਉੱਤੇ ਮੈਂ ਵੀਡੀਓ ਬਣਾ ਕੇ ਲੈ ਕੇ ਆਵਾਂ, ਤਾਂ ਪਲੀਜ਼ ਤੁਸੀਂ ਮੈਨੂੰ ਸੁਝਾਅ ਜਿਹੜਾ ਉਹ ਵੀ ਤੁਸੀਂ ਦੇ ਸਕਦੇ ਹੋ ਜੀ। ਸੋ ਮਿਲਦੇ ਹਾਂ ਜੀ ਫਿਰ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।